ਹਾਂਜੀ ਦੋਸਤੋ, ਮੈਂ Navdeep Singh Virk Virk Ayrshire farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਜਿਹੜੀ ਵੀ ਵੀਡੀਓ ਬਣਾਉਂਦੇ ਆ, ਉਹਦਾ ਟੌਪਿਕ ਬਿਲਕੁਲ ਡਿਫਰੈਂਟ ਲੈ ਕੇ ਆਉਂਦੇ ਆ, ਵੱਖਰਾ ਲੈ ਕੇ ਆਉਂਦੇ ਆ ਤੇ ਲੋਕਾਂ ਨੂੰ ਜਿਹੜੀ ਹੈ ਜਾਣਕਾਰੀ ਉਹ ਦਿੰਦੇ ਆ। ਅੱਜ ਦਾ ਵਿਸ਼ਾ ਇਹ ਰਹਿਣਾ ਆਪਣਾ ਵੀ ਆਪਾਂ ਕਿਹੜੀ ਬਰੀਡ ਫਾਰਮ ਤੇ ਰੱਖ ਸਕਦੇ ਹਾਂ। ਦੇਖੋ, ਕਿਸੇ ਨੇ ਦਸ ਗਾਵਾਂ ਰੱਖੀਆਂ ਨੇ, ਉਹ ਵੀ ਫਾਰਮ ਦੇ ਵਿੱਚ ਆਉਂਦਾ, ਕਿਸੇ ਨੇ ਵੀਹ ਗਾਵਾਂ ਰੱਖੀਆਂ ਨੇ, ਉਹ ਵੀ ਫਾਰਮ 'ਚ ਆਉਂਦਾ, ਕਿਸੇ ਨੇ ਪੰਜਾਹ ਗਾਵਾਂ ਰੱਖੀਆਂ ਨੇ, ਉਹ ਵੀ ਫਾਰਮ 'ਚ ਆਉਂਦਾ। ਦੇਖੋ, ਜਿਹੜੇ ਵੱਡੇ ਫਾਰਮ ਨੇ ਜੀ, ਜਿਨ੍ਹਾਂ ਕੋਲ ਪੰਜ ਸੌ ਲੀਟਰ ਤੋਂ ਉੱਪਰ ਦੁੱਧ ਹੈ, ਉਹ ਹੋਲਿਸਟੀਨ ਨੂੰ ਪਸੰਦ ਕਿਉਂ ਕਰਦੇ ਨੇ? ਕਿਉਂਕਿ ਉਹ ਦੁੱਧ ਜ਼ਿਆਦਾ ਦਿੰਦੀ ਹੈ, ਭਾਵੇਂ ਉਹਦੀ ਫੈਟ ਘੱਟ ਵੀ ਆ ਜੇ, ਉਹਨਾਂ ਨੂੰ ਇਨਸੈਂਟਿਵ ਵਗੈਰਾ ਵਧੀਆ ਮਿਲ ਜਾਂਦੇ ਨੇ, ਉਹਨਾਂ ਦੇ ਜਿਹੜਾ ਰੇਟ ਦਾ ਫਰਕ ਪੈ ਜਾਂਦਾ ਹੈ। ਘੱਟੋ ਘੱਟ ਅਗਰ ਪੰਜ ਸੌ ਲੀਟਰ ਦੁੱਧ, ਤਿੰਨ ਚਾਰ ਰੁਪਏ ਦਾ ਰੇਟ ਦਾ ਫਰਕ ਪੈ ਜਾਊਗਾ। ਜਿਹੜਾ ਛੋਟਾ ਫਾਰਮ ਹੈ, ਮਿਡਲ ਫਾਰਮ ਹੈ, ਜਿਹਨੇ ਦਸ ਪੰਦਰਾਂ ਐਨੀਮਲ ਰੱਖਣੇ ਨੇ, ਢਾਈ ਸੌ ਤਿੰਨ ਸੌ ਲੀਟਰ ਦੀ ਪ੍ਰੋਡਕਸ਼ਨ ਤੇ ਹੀ ਉਹ ਖੁਸ਼ ਹੈ, ਇਕੱਲਾ ਬੰਦਾ ਕੰਮ ਕਰਨ ਵਾਲਾ ਹੈ ਬਈ, ਉਹ ਚਾਹੇ ਐਚ ਐਫ ਰੱਖ ਲੇ, ਚਾਹੇ ਜਰਸੀ ਰੱਖ ਲੇ, ਚਾਹੇ ਰੈੱਡ ਐਂਡ ਵਾਈਟ ਰੱਖ ਲੇ, ਚਾਹੇ ਕ੍ਰੋਸ ਬਰੀਡ 'ਚ ਕੋਈ ਵੀ ਰੱਖ ਲੇ, ਜਿਹਦੇ ਥੱਲੇ ਘੱਟੋ ਘੱਟ ਚੰਗੀ ਗਾਂ, ਅਗਰ ਫਾਰਮ ਸ਼ੁਰੂ ਕਰਨਾ ਜਾਂ ਕੋਈ ਵੀ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਤਾਂ ਅੱਜ ਤੋਂ ਪੰਜ ਸਾਲ ਪਹਿਲਾਂ ਤਾਂ ਅਸੀਂ ਪੱਚੀ ਲੀਟਰ ਕਹਿੰਦੇ ਹੁੰਦੇ ਸੀ, ਬਟ ਹੁਣ ਬਰੀਡ ਬਹੁਤ ਸੁਧਰ ਗਈ, ਹੁਣ ਵੀ ਪੱਚੀ ਤੋਂ ਤੀਹ ਲੀਟਰ ਮੈਕਸੀਮਮ। ਵਪਾਰੀਆਂ ਵਾਲੀ ਨਹੀਂ, ਵਪਾਰੀਆਂ ਵਾਲੀ ਤਾਂ ਹਰ ਇੱਕ ਗਾਂ ਅੱਜ ਕੱਲ੍ਹ ਚਾਲੀ ਕਿਲੋ ਦੁੱਧ ਦਿੰਦੀ ਹੈ ਗੱਭਣ, ਪਰ ਤਾਜ਼ੀ ਸੂਈ ਕਿਸੇ ਦੀ ਨਹੀਂ ਦਿੰਦੀ। ਗੱਭਣ ਹਰੇਕ ਵਪਾਰੀ ਦੀ, ਹਰੇਕ ਯੂਟਿਊਬਰ ਦੀ ਚਾਲੀ ਕਿਲੋ ਪੰਤਾਲੀ ਕਿਲੋ ਦੁੱਧ ਦਿੰਦੀ ਹੈ ਤੇ ਤਾਜ਼ੀ ਸੂਈ ਕੋਈ ਨਹੀਂ ਦਿੰਦੀ ਹੈਗੀ। ਤੇ ਜਿਹਦੇ ਥੱਲੇ ਓਰੀਜਨਲ ਹੀ ਵਾਕਈ ਦੁੱਧ ਅਠਾਈ ਤੀਹ ਲੀਟਰ ਹੋਵੇ, ਤੁਸੀਂ ਉਹ ਜਿਹੀਆਂ ਗਾਵਾਂ ਰੱਖੋ, ਬਰੀਡ ਜਿਹੜੀ ਮਰਜ਼ੀ ਹੋਵੇ, ਉਹਦੇ 'ਚ ਤੁਸੀਂ ਇਹ ਆ ਤੁਹਾਨੂੰ ਫੈਟ ਪਰਸੈਂਟ ਵਧੀਆ ਮਿਲੇਗਾ ਅਗਰ ਤੁਸੀਂ ਵਧੀਆ ਡਾਈਟ ਦੋਗੇ। ਛੋਟੇ ਫਾਰਮ ਦਾ ਦੁੱਧ ਵਿਕਣਾ ਹੀ ਫੈਟ ਤੇ ਆ, ਕਿਉਂਕਿ ਉਹਦੇ 'ਚੋਂ ਜਾਂ ਤਾਂ ਉਹ ਲੋਕਲ ਡੇਅਰੀ ਤੇ ਸੇਲ ਕਰੂਗਾ ਜਾਂ ਫਿਰ ਉਹ ਉਹਦੇ ਘਰੋਂ ਕੋਈ ਕੰਪਨੀ ਲੈ ਜੂਗੀ, ਤਾਂ ਉਹਨੂੰ ਇਨਸੈਂਟਿਵ ਵਗੈਰਾ ਨਹੀਂ ਮਿਲਦੇ। ਛੋਟੇ ਫਾਰਮ ਦਾ ਤੇ ਵੱਡੇ ਫਾਰਮ ਦੇ ਦੁੱਧ ਸੇਲ ਕਰਨ ਦਾ ਘੱਟੋ ਘੱਟ ਚਾਰ ਤੋਂ ਪੰਜ ਰੁਪਏ ਦਾ ਡਿਫਰੈਂਸ ਜਿਹੜਾ ਪੈ ਜਾਂਦਾ। ਤਾਂ ਉਸੇ ਕਰਕੇ ਉਹਨੂੰ ਉੱਦਾਂ ਦੀ ਬਰੀਡ ਚੂਜ਼ ਕਰਨੀ ਚਾਹੀਦੀ ਹੈ ਜਿਹਦੀ ਫੈਟ ਜ਼ਿਆਦਾ ਆਵੇ ਤੇ ਉਹਦੇ ਦੁੱਧ ਦਾ ਰੇਟ ਵੱਧ ਹੋ ਜੇ। ਇਹ ਨਹੀਂ ਕਿ ਛੋਟਾ ਫਾਰਮਰ ਵੱਡੇ ਫਾਰਮਰ ਦੇ ਪਿੱਛੇ ਲੱਗ ਕੇ ਪੰਜਾਹ ਪੰਜਾਹ ਕਿੱਲੋ ਵਾਲੀਆਂ ਗਾਵਾਂ ਲੈ ਆਵੇ ਤੇ ਉਹਦੀ ਫੈਟ ਫਿਰ ਸੱਜਣੋ, ਹੋ ਸਕਦਾ ਮੇਰੀ ਗੱਲ ਕਿਸੇ ਨੂੰ ਗੁੱਸਾ ਹੀ ਲੱਗੇ, ਉਹ ਪੱਚੀ ਛੱਬੀ ਹੀ ਆਉਣੀ ਆ ਫਿਰ। ਕੱਚੀ ਲੱਸੀ ਸੁੱਟਣੀ ਆ ਉਹਨੇ ਬਿਲਕੁਲ, ਨਾਲੇ ਉਹਦੀ ਮੈਨੇਜਮੈਂਟ ਔਖੀ, ਨਾਲੇ ਉਹਦੀ ਸਾਂਭ ਸੰਭਾਈ ਔਖੀ। ਇਸੇ ਕਰਕੇ ਫਾਰਮ ਦਾ ਹਰੇਕ ਬੰਦੇ ਦਾ ਵੱਖੋ ਵੱਖਰਾ ਸਿਸਟਮ ਹੈ, ਹਰੇਕ ਬੰਦੇ ਦੀ ਵੱਖੋ ਵੱਖਰੀ ਡਾਈਟ ਹੈ। ਕਿਸੇ ਦੀ ਕੋਈ ਚੀਜ਼ ਤੁਸੀਂ ਕਾਪੀ ਨਾ ਕਰਿਆ ਕਰੋ, ਤੁਸੀਂ ਆਪਦੇ ਹਿਸਾਬ ਨਾਲ ਚੱਲਿਆ ਕਰੋ। ਵਾਰੀ-ਵਾਰੀ ਫੀਡ ਦੀ ਚੇਂਜ ਕਰਨੀ ਵੀ ਤੁਸੀਂ ਨਾ ਕਰਿਆ ਕਰੋ। ਕਈ ਵਾਰੀ ਬੰਦਾ ਨਾ ਕੰਪਨੀ ਵਾਲੇ ਐਮ ਆਰ ਦੇ ਪਿੱਛੇ ਲੱਗ ਕੇ ਆਹ ਫੀਡ ਪਾਓ ਜੀ, ਆਹ ਫੀਡ ਪਾਓ, ਮਹੀਨੇ ਦੇ ਵਿੱਚ ਚੇਂਜ ਕਰ ਦਿੰਦਾ। ਇਸੇ ਕਰਕੇ ਫੀਡ ਕਦੀ ਨਹੀਂ ਚੇਂਜ ਕਰਨੀ। ਜਦੋਂ ਤੁਹਾਡੇ ਪਸ਼ੂ ਡਰਾਈ ਹੋ ਗਏ, ਉਸ ਤੋਂ ਬਾਅਦ ਟਰਾਂਜੀਸ਼ਨ ਤੇ ਆ ਗਏ, ਉਸ ਤੋਂ ਬਾਅਦ ਜਿਹੜੀ ਤੁਸੀਂ ਫੀਡ ਚੇਂਜ ਕਰਨੀ ਹੈ ਤੁਸੀਂ ਉਹ ਚੇਂਜ ਕਰ ਸਕਦੇ ਹੋ, ਬਟ ਪੂਰਾ ਸਾਲ ਫਿਰ ਤੁਸੀਂ ਫੀਡ ਚੇਂਜ ਨਹੀਂ ਕਰਨੀ।
ਇੱਕੋ ਕੰਪਨੀ ਦਾ ਪਾਉਣਾ ਤਾਂ ਕੰਪਨੀ ਦੇ ਮਣ ਬਣਾਓ। ਅਗਰ ਕੰਪਨੀ ਤੇ ਨਹੀਂ ਮਣ ਖੜਦਾ ਤਾਂ ਤੁਸੀਂ ਆਪਦਾ ਫੀਡ ਵਧੀਆ ਕਿਸੇ ਡਾਕਟਰ ਦੀ ਸਲਾਹ ਨਾਲ, ਨਿਊਟ੍ਰੀਸ਼ਨ ਦੀ ਸਲਾਹ ਨਾਲ ਤੁਸੀਂ ਤਿਆਰ ਕਰਾਓ। ਮੇਨ ਮੁੱਦਾ ਫਿਰ ਉਹੀ ਹੈ ਕਿ ਛੋਟੇ ਫਾਰਮਰ ਨੂੰ ਉਹ ਬਰੀਡ ਰੱਖਣੀ ਚਾਹੀਦੀ ਹੈ ਜਿਹੜੀ ਉਹਦਾ ਖਰਚਾ ਘੱਟ ਖਾਵੇ, ਕਮਾਈ ਵੀ ਉਹਨੂੰ ਦਵੇ ਤੇ ਬਿਮਾਰੀਆਂ ਤੋਂ ਰਹਿਤ ਹੋਵੇ, ਜਿਹਦੇ ਨਾਲ ਉਹਨੂੰ ਅਗਰ ਉਹ ਦਸ ਗਾਵਾਂ ਰੱਖ ਕੇ, ਦੇਖੋ ਅਗਰ ਦਸ ਗਾਵਾਂ ਰੱਖ ਕੇ ਉਹਨੇ ਖਰਚਾ ਕੱਢ ਕੇ ਆਪਣੇ ਪਰਿਵਾਰ ਜੋਗੇ ਕੋਈ ਤੀਹ ਚਾਲੀ ਹਜ਼ਾਰ ਰੁਪਈਆ ਨਾ ਬਚਾਇਆ ਤਾਂ ਦੇਖੋ ਬਈ ਫਿਰ ਫਾਇਦਾ ਕੀ ਆਇਆ। ਕਿਉਂਕਿ ਪੰਦਰਾਂ ਵੀਹ ਹਜ਼ਾਰ ਤਾਂ ਅੱਜ ਕੱਲ੍ਹ ਬੰਦਾ ਪ੍ਰਾਈਵੇਟ ਕੋਈ ਜੋਬ ਕਰ ਲੇ, ਪੰਦਰਾਂ ਹਜ਼ਾਰ ਤੋਂ ਘੱਟ ਤਾਂ ਯਾਰ ਫਾਰਮ ਤੇ ਅੱਜ ਕੱਲ੍ਹ ਲੇਬਰ ਵਾਲਾ ਨਹੀਂ ਰਹਿੰਦਾ ਪੰਜ ਸੌ ਰੁਪਏ ਦਿਹਾੜੀ ਤੋਂ ਘੱਟ। ਇਸੇ ਕਰਕੇ ਛੋਟੇ ਫਾਰਮਰ ਨੂੰ ਉਹ ਬਰੀਡ ਰੱਖਣੀ ਚਾਹੀਦੀ ਹੈ, ਜਰਸੀ ਰੱਖੋ, ਜਰਸੀ ਨਾਲ ਕਰੋਸ ਰੱਖੋ, ਜਿਹਦਾ ਦੁੱਧ ਵੀ ਜ਼ਿਆਦਾ ਹੋਵੇ, ਫੈਟ ਵੀ ਜ਼ਿਆਦਾ ਹੋਵੇ, ਤਾਂ ਜੋ ਉਹਦਾ ਜਿਹੜਾ ਦੁੱਧ ਹੈ, ਅਗਰ ਵੱਡੇ ਫਾਰਮਰ ਦਾ ਪੰਤਾਲੀ ਲੱਗਦਾ, ਛੋਟੇ ਦਾ ਸੈਂਤੀ ਅਠੱਤੀ ਲੱਗੂਗਾ। ਅਗਰ ਉਹ ਵੱਧ ਫੈਟ ਵਾਲੀਆਂ ਗਾਵਾਂ ਰੱਖੂਗਾ ਤਾਂ ਉਹਦਾ ਜਿਹੜਾ ਫਿਰ ਜਾ ਕੇ ਚਾਲੀ ਬਿਆਲੀ ਦੀ ਐਵਰੇਜ ਜਿਹੜੀ ਆ ਆਊਗੀ। ਤੇ ਅੱਗੇ ਅੱਗੇ ਗਰਮੀ ਆ ਰਹੀ ਹੈ ਜੀ, ਤੇ ਆਪੋ ਆਪਣੇ ਜਾਨਵਰਾਂ ਦਾ ਧਿਆਨ ਰੱਖੋ। ਇਸ ਬਰੀਡ ਦੇ ਸਾਡੇ ਕੋਲ ਸੀਮਨ ਅਵੇਲੇਬਲ ਨੇ, ਅਗਰ ਕਿਸੇ ਨੇ ਲੈਣੇ ਹੋਣ ਤਾਂ ਲੈ ਸਕਦਾ। ਤੇ ਅਸੀਂ ਵਾਰ-ਵਾਰ ਸਿਰਫ ਇੱਕੋ ਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਲ ਕੇ ਇਹ ਬਰੀਡ ਤੇ ਕੰਮ ਕਰੀਏ। ਇਹ ਬਰੀਡ ਜਿਹੜੀ ਬਹੁਤ ਵਧੀਆ ਬਰੀਡ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਪੂਰਾ ਫੁੱਲ ਸਕੋਪ ਹੋਊਗਾ ਹਰੇਕ ਡੇਅਰੀ ਫਾਰਮ ਤੇ। Thank you ਜੀ।